ਬਹੁਤ ਹੀ ਪਵਿੱਤਰ ਦਿਨ ਆ ਜਨਮ ਅਸ਼ਟਮੀ ਦਾ ਦਿਹਾੜਾ, ਭਗਵਾਨ ਕ੍ਰਿਸ਼ਨ ਜੀ ਦਾ ਜਨਮ ਦਿਨ, ਜਿਹੜਾ ਸਾਰੀਆਂ ਸੰਗਤਾਂ ਵੱਲੋਂ, ਸਾਰੇ ਸ਼ਹਿਰ ਵਾਸੀਆਂ ਵੱਲੋਂ, ਸਾਰੇ ਪੰਜਾਬ ਵਾਸੀਆਂ ਵੱਲੋਂ, ਸਾਰੇ ਦੇਸ਼ ਵਾਸੀਆਂ ਵੱਲੋਂ ਬੜੀ ਸ਼ਰਧਾ ਤੇ ਖੁਸ਼ੀਆਂ ਨਾਲ ਮਨਾਇਆ ਜਾਂਦਾ। ਸੋ ਅੱਜ ਵੀ ਅਸੀਂ ਇਹ ਦਿਨ ਜਿਹੜਾ ਉਹ ਮਨਾ ਰਹੇ ਹਾਂ। ਸੋ ਮੈਂ ਸਾਰੀਆਂ ਸੰਗਤਾਂ ਨੂੰ ਅੱਜ ਦੇ ਸ਼ੁਭ ਦਿਨ ਤੇ ਮੁਬਾਰਕਬਾਦ ਦਿੰਦਾ।
ਵੇਖੋ ਜੀ, ਇਹ ਮੇਰੇ ਵੱਲੋਂ ਨਹੀਂ, ਇਹ ਪ੍ਰਮਾਤਮਾ ਵੱਲੋਂ ਆਸ਼ੀਰਵਾਦ ਹੋਇਆ, ਸਾਡੇ ਇਲਾਕੇ ਤੇ ਮਿਹਰ ਹੋਈ ਹੈ ਕਿ ਸਾਰੇ ਇਲਾਕੇ ਨੇ ਰਲ ਮਿਲ ਕੇ ਪ੍ਰੋਗਰਾਮ ਕੀਤਾ। ਇਹ ਕੋਈ ਅਸੀਂ ਇਕੱਲਿਆਂ ਨਹੀਂ ਕੀਤਾ, ਇਹ ਮਹਾ ਮਾਈ ਦੀ ਕਿਰਪਾ, ਸ਼੍ਰੀ ਕ੍ਰਿਸ਼ਨ ਜੀ ਦੀ ਕਿਰਪਾ ਹੋਈ ਹੈ। ਅੱਜ ਉਹਨਾਂ ਦਾ ਜਨਮ ਦਿਨ ਹੈ ਔਰ ਅਸੀਂ ਉਹਨਾਂ ਦੇ ਜਨਮ ਦਿਨ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਔਰ ਉਹਨਾਂ ਕੋਲ ਅਰਦਾਸ ਕਰਦੇ ਹਾਂ ਵੀ ਸਾਡਾ ਸ਼ਹਿਰ ਤਰੱਕੀ ਕਰੇ, ਸਾਡਾ ਸ਼ਹਿਰ ਨਸ਼ਿਆਂ ਤੋਂ ਬਚੇ, ਨੌਜਵਾਨ ਜਿਹੜੇ ਖੇਡਾਂ ਵੱਲ ਜਾਣ ਔਰ ਨਸ਼ਿਆਂ ਤੋਂ ਦੂਰ ਰਹਿਣ।
ਦੇ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ। ਇਹ ਜਿਹੜੀ ਮਟਕੀ ਹੈ ਨਾ, ਇਹ ਅੱਜ ਤੋਂ ਨਾ ਕੋਈ ਛੱਬੀ ਸਤਾਈ ਸਾਲ ਪਹਿਲਾਂ ਟਾਪ ਤੇ ਸ਼ੁਰੂ ਕੀਤੀ ਸੀ। ਚਲਦੇ ਚਲਦੇ ਅੱਜ ਬੜੀ ਖੁਸ਼ੀ ਹੁੰਦੀ ਹੈ। ਇਸ ਤਰ੍ਹਾਂ ਗਣੇਸ਼ ਪੂਜਾ ਤੀਹ ਸਾਲ ਪਹਿਲਾਂ ਸ਼ੁਰੂ ਹੋਈ ਸੀ। ਅੱਜ ਮੈਨੂੰ ਇੰਨੀ ਖੁਸ਼ੀ, ਅੰਮ੍ਰਿਤਸਰ ਦੇ ਵਿੱਚ ਘੱਟ ਤੋਂ ਘੱਟ ਸੌ ਤੋਂ ਪਲੱਸ ਜਗ੍ਹਾ ਦੇ ਵਿੱਚ ਮਟਕੀ ਮਨਾਈ ਜਾਂਦੀ ਹੈ। ਅੱਜ ਤੇ ਹਾਲ ਹੈ ਗਲੀ ਗਲੀ। ਲੋਕੀ ਕਹਿੰਦੇ ਕੌਂਸਲਰ, ਮੈਂ ਨਾ ਕੰਮ ਹੀ ਇਹ ਹੈਗਾ ਕੌਂਸਲਰਾਂ ਦਾ, ਇਹੜਾ ਸਫਾਈਆਂ ਕਰਾਉਣਾ, ਇਹ ਉਹ ਮੁਲਾਜ਼ਮਾਂ ਦਾ ਕੰਮ ਹੈ। ਕਿਉਂਕਿ ਇਹ ਵੇਖੋ, ਹਰ ਧਰਮ ਦੇ ਲੋਕ, ਮਹੱਲੇ ਲੋਕ, ਲੋਕਾਂ ਨੂੰ ਧਰਮ ਨਾਲ ਕੁਝ ਕਰਾਂਗੇ ਤੇ ਜੁੜਨਗੇ। ਅੱਜ ਤੋਂ ਪੰਜੀ ਤੀਹ ਸਾਲ ਪਹਿਲਾਂ ਰਾਮਲੀਲਾ ਹੁੰਦੀਆਂ ਸੀ, ਮਹੱਲੇ ਮਹੱਲੇ 'ਚ ਨਾਟਕ ਹੁੰਦੇ, ਲੋਕਾਂ ਨੂੰ ਸੰਸਕਾਰ ਪਤਾ ਸੀ। ਇਹ ਜਦੋਂ ਤੋਂ ਆਪਣੇ ਆਪਣੇ ਕਮਰੇ ਹੱਥਾਂ 'ਚ ਇਹ ਫੜਾਤਾ, ਦੁਨੀਆ ਖਤਮ ਹੋਣ ਤੇ ਆ ਗਈ। ਮੈਂ ਤੇ ਇਹਨਾਂ ਨੂੰ ਇੱਕ ਵਾਰੀ ਫੇਰ ਵਧਾਈ ਦੇਣਾ ਕਿ ਜਿਨ੍ਹਾਂ ਨੇ ਇਹ ਉਪਰਾਲਾ ਸ਼ੁਰੂ ਕੀਤਾ, ਪ੍ਰਮਾਤਮਾ ਉਹਨਾਂ ਨੂੰ ਤਾਕਤ ਬਖਸ਼ੇ। ਇੱਕ ਵਾਰ ਫੇਰ ਤੋਂ ਬਹੁਤ ਬਹੁਤ ਵਧਾਈ।